ਜਿਹੜਾ ਵੀ ਮਨੁੱਖ ਨਾਮ ਬਾਣੀ ਨਾਲ ਪਿਆਰ ਕਰਦਾ, ਉਹ ਆਪਣੇ ਜੀਵਨ ਨੂੰ ਸਫਲਾ ਬਣਾ ਜਾਂਦਾ। ਜੀਵਨ ਸਫਲਾ ਕਿਵੇਂ ਹੁੰਦਾ? ਜਿਵੇਂ ਆਪਾਂ ਸ਼ਹੀਦ ਸਿੰਘ ਸਿੰਘਣੀਆਂ ਦੀ ਗੱਲ ਕਰਦੇ ਹਾਂ, ਇਤਿਹਾਸ ਗਵਾਹ ਆਪਣਾ, ਚਾਰ ਸਾਹਿਬਜ਼ਾਦੇ ਜੋ ਨਾਮ ਬਾਣੀ ਨਾਲ ਜੁੜੇ ਸਨ ਤੇ ਉਹ ਬਾਣੀ ਦਾ ਰੂਪ ਹੀ ਹੋ ਜਾਂਦਾ ਮਨੁੱਖ। ਇਹ ਵੀ ਚਾਰ ਸਾਹਿਬਜ਼ਾਦੇ ਵੀ ਬਾਣੀ ਦਾ ਰੂਪ ਹੀ ਸੀ। ਸਿੱਖੀ ਸਿਧਾਂਤਾਂ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੀਆਂ ਹੋਈਆਂ ਇਹ ਰੂਹਾਂ ਦੇਖੋ ਕਿੱਡੀਆਂ ਵੱਡੀਆਂ ਕਿੱਡੀਆਂ ਵੱਡੀਆਂ ਕੁਰਬਾਨੀਆਂ ਕਰ ਗਏ। ਇਹ ਨਾਮ ਬਾਣੀ ਦਾ ਹੀ ਆਸਰਾ ਹੈ ਜੋ ਦ੍ਰਿੜਤਾ ਦੇ ਨਾਲ ਜੀਵਨ ਬਸਰ ਕਰਨਾ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਇਤਿਹਾਸ 7 ਤੇ 9 ਸਾਲ ਦੀ ਉਮਰ ਦੱਸਦੇ ਆ, ਸਰੀਰਕ ਉਮਰ। ਉਸ ਤਰ੍ਹਾਂ ਤਾਂ ਉਹਨਾਂ ਦੀ ਬਹੁਤ ਲੰਬੀ ਉਮਰ ਆ। ਜਿੰਨਾ ਚਿਰ ਸੰਸਾਰ ਰਹੇਗਾ ਓਨਾ ਚਿਰ ਇਹ ਅਮਰ ਨੇ, ਜੀਂਦੇ ਨੇ, ਜੀਵਤ ਨੇ, ਸਦਾ ਹੀ ਜੀਂਦੇ ਰਹਿਣਗੇ। ਸਰੀਰ ਕਰਕੇ ਉਮਰ ਚਾਹੇ 7 ਸਾਲ ਤੇ 9 ਸਾਲ ਆ, ਤੇ ਜ਼ਮੀਰ ਕਰਕੇ ਬਹੁਤ ਲੰਬੀ ਉਮਰ ਬਤੀਤ ਕਰਨਗੇ ਚਾਰ ਸਾਹਿਬਜ਼ਾਦੇ। ਸ਼ਹੀਦ ਸਿੰਘ ਸਿੰਘਣੀਆਂ ਜਿਨ੍ਹਾਂ ਦਾ ਆਪਾਂ ਅਰਦਾਸ ਵਿੱਚ ਨਾਂ ਲੈਂਦੇ ਹਾਂ, ਉਹਨਾਂ ਨੇ ਵੀ ਲੰਬੀ ਉਮਰ ਆਤਮਿਕ ਕਰਕੇ ਲੰਬੀ ਉਮਰ ਬਤੀਤ ਕਰ ਰਹੇ ਨੇ। ਸਰੀਰ ਕਰਕੇ ਆਪਾਂ ਸਮਝ ਹੀ ਲਈ ਵੀ ਛੋਟੇ ਛੋਟੇ ਬੱਚੇ ਵੀ ਸ਼ਹੀਦ ਕੀਤੇ ਗਏ, ਕੋਈ 1 ਮਹੀਨੇ ਦਾ, ਕੋਈ 2 ਦਿਨਾਂ ਦਾ, ਕੋਈ 1 ਦਿਨ ਦਾ ਬੱਚਾ ਵੀ ਸੀ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ। ਸੋ ਇਸ ਤਰ੍ਹਾਂ ਨਾਮ ਬਾਣੀ ਨਾਲ ਜੁੜੇ ਹੋਏ ਜਿਹੜੇ ਗੁਰੂ ਦੇ ਨਾਲ ਜੁੜੇ ਆ ਭਾਈ, ਉਹ ਸਦਾ ਅਮਰ ਨੇ ਤੇ ਜ਼ਮੀਰ ਕਰਕੇ ਉਹ ਲੰਬੀ ਆਰਜ਼ੂ ਬਤੀਤ ਕਰਦੇ ਹਨ। ਸੋ ਅੱਜ ਆਪਾਂ ਪਾਵਨ ਪਵਿੱਤਰ ਅੰਗ 368 ਤੇ ਹੀ ਸੁਭਾਇਮਾਨ ਸ਼ਬਦ ਵਿਚਾਰ ਕਰਾਂਗੇ ਗੁਰੂ ਮਹਾਰਾਜ ਦੀ ਕਿਰਪਾ ਸਦਕਾ, ਜਿਹੜਾ ਕਿ ਰਾਗ ਆਸਾ ਘਰ ਚੌਥਾ ਕੇ ਕਾਫੀ ਮਹੱਲਾ ਚੌਥਾ। ਵਾਹਿਗੁਰੂ, ਰਾਗ ਆਸਾ ਘਰ ਅੱਠਵਾਂ ਕੇ ਕਾਫੀ ਮਹੱਲਾ ਚੌਥਾ। ਮਹਾਰਾਜ ਸਮਝਾਉਂਦੇ ਨੇ, ਰਾਗ ਆਸਾ ਘਰ ਅੱਠਵਾਂ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ ਦਾ ਨਾਂ ਹੈ ਕਾਫੀ। ਦੱਸਦੇ ਨੇ ਮਹਾਰਾਜ, ਆਇਆ ਮਰਨ ਧੁਰੋਂ ਹਉਮੈ ਰੋਈਏ, ਮਹਾਰਾਜ ਕਹਿੰਦੇ, ਹੇ ਭਾਈ, ਧੁਰ ਦਰਗਾਹ ਤੋਂ ਹੀ ਹਰੇਕ ਜੀਵ ਵਾਸਤੇ ਮੌਤ ਦਾ ਪਰਵਾਨਾ ਆਇਆ ਹੋਇਆ ਹੈ। ਧੁਰ ਤੋਂ ਹੀ ਇਹ ਰਜ਼ਾ ਹੈ ਕਿ ਜਿਹੜਾ ਜੰਮਿਆ ਹੈ ਉਸ ਨੇ ਮਰਨਾ ਵੀ ਜ਼ਰੂਰ ਹੈ। ਹਉਮੈ ਦੇ ਕਾਰਨ ਹੀ ਕਿਸੇ ਦੇ ਮਰਨ ਤੇ ਰੋਈਦਾ ਹੈ, ਹਉਮੈ ਦੇ ਕਾਰਨ ਹੀ। ਹੁਣ ਇੱਥੇ ਜਿਹੜੀ ਆਪਾਂ ਸਾਹਿਬਜ਼ਾਦਿਆਂ ਦੀ ਗੱਲ ਕਰੀਏ ਵੀ ਸ਼ਹੀਦੀਆਂ ਦਿੱਤੀਆਂ, ਇੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣੀ ਅੱਖ ਚੋਂ ਹੰਝੂ ਨਹੀਂ ਕੇਰਿਆ, ਕਿਉਂਕਿ ਉਹ ਸੰਸਾਰਕ ਰਹੁ ਰੀਤੀਆਂ ਤੋਂ, ਰਿਵਾਜਾਂ ਤੋਂ ਤੇ ਸੰਸਾਰ ਦੀ ਪਕੜ ਤੋਂ ਵੱਖਰੇ ਸਨ, ਕਿਉਂਕਿ ਰੱਬ ਦਾ ਰੂਪ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੇ ਉਹਨਾਂ ਦੇ ਸਾਹਿਬਜ਼ਾਦੇ ਵੀ, ਸਿੰਘ ਵੀ, ਸ਼ਹੀਦ ਸਿੰਘ ਸਿੰਘਣੀਆਂ ਵੀ। ਆਪਾਂ ਮੁੱਢ 'ਚ ਗੱਲ ਕਰੀਏ ਨਾ ਵੀ ਜਿਹੜਾ ਨਾਮ ਬਾਣੀ ਨਾਲ ਜੁੜ ਗਿਆ ਭਾਈ, ਉਹ ਇਹਨਾਂ ਚੀਜ਼ਾਂ ਤੋਂ, ਸੰਸਾਰਕ ਪਕੜ ਤੋਂ ਦੂਰ ਹੈ। ਸੰਸਾਰ ਦੀ ਪਕੜ ਉਹਨਾਂ ਨੂੰ ਛੂਹ ਨਹੀਂ ਸਕਦੀ। ਇਸੇ ਕਰਕੇ ਦੁਨੀਆ ਦੇ ਵਿੱਚ ਨਾਂ ਚਮਕੇਗਾ, ਸੰਸਾਰ ਜਿੰਨਾ ਚਿਰ ਰਹੇਗਾ। ਗੁਰਮੁਖ ਨਾਮ ਧਿਆਏ ਅਸਥਿਰ ਹੋਈਏ। ਦੇਖੋ, ਮਾਇਆ ਮਰਨ ਧੁਰੋਂ ਹਉਮੈ ਰੋਈਏ, ਤੇ ਅਗਲੇ ਬੰਦ ਚ ਮਹਾਰਾਜ ਨੇ ਦੱਸਤਾ, ਗੁਰਮੁਖ ਨਾਮ ਧਿਆਏ ਅਸਥਿਰ ਹੋਈਏ। ਗੁਰੂ ਦੀ ਰਾਹੀਂ ਪ੍ਰਮਾਤਮਾ ਦਾ ਨਾਮ ਸਿਮਰ ਕੇ ਅਡੋਲ ਚਿੱਤ ਹੋ ਜਾਈਦਾ ਹੈ। ਡੋਲਿਆ ਨਹੀਂ ਨਾ ਚਿੱਤ, 7 ਸਾਲ ਤੇ 9 ਸਾਲ ਦੀ ਉਮਰ ਆ, ਚਿੱਤ ਨਹੀਂ ਡੋਲਿਆ, ਮਨ ਨਹੀਂ ਡੋਲਿਆ। ਇਹ ਆ ਨਿਸ਼ਾਨੀ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆਂ ਦੀ ਤੇ ਪ੍ਰਮਾਤਮਾ ਦੀ ਬੰਦਗੀ ਵਾਲਿਆਂ ਦੀ। ਗੁਰਮੁਖ ਨਾਮ ਧਿਆਏ ਅਸਥਿਰ ਹੋਈਏ। ਗੁਰੂ ਦੀ ਰਾਹੀਂ ਪ੍ਰਮਾਤਮਾ ਦਾ ਨਾਮ ਸਿਮਰ ਕੇ ਅਡੋਲ ਚਿੱਤ ਹੋ ਜਾਈਦਾ ਹੈ, ਮੌਤ ਆਉਣ ਤੇ ਡੋਲਣੋਂ ਹਟ ਜਾਈਦਾ ਹੈ। ਸਾਹਮਣੇ ਮੌਤ ਸੀ ਨਾ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਦੇ ਵੀ ਸਾਹਮਣੇ ਮੌਤ ਸੀ, ਪਤਾ ਸੀ ਵੀ ਉਹ ਸਾਹਮਣੇ ਮੌਤ ਆ, ਜਾਂ ਮੌਤ ਨਾਲ ਟੱਕਰ ਲਈ। ਛੋਟੇ ਸਾਹਿਬਜ਼ਾਦੇ ਵੀ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਸਾਹਮਣੇ ਮੌਤ ਸੀ, ਨਹੀਂ ਡੋਲਦੇ, ਡੋਲਣੋਂ ਹਟ ਜਾਂਦੇ ਨੇ ਗੁਰੂ ਦੇ ਪਿਆਰੇ, ਫਿਰ ਰੱਬ ਦੇ ਪਿਆਰੇ ਡੋਲਣੋਂ ਹਟ ਜਾਂਦੇ ਨੇ, ਡੋਲਦੇ ਨਹੀਂ ਫਿਰ। ਗੁਰ ਪੂਰੇ ਸ਼ਾਬਾਸ਼ ਚੱਲਣ ਜਾਣਿਆ। ਮਹਾਰਾਜ ਕਹਿੰਦੇ, ਜਿਨ੍ਹਾਂ ਮਨੁੱਖਾਂ ਨੇ ਪੂਰੇ ਗੁਰੂ ਦੀ ਰਾਹੀਂ ਜਾਣ ਲਿਆ ਹੈ ਕਿ ਜਗਤ ਤੋਂ ਆਖਰ ਚਲੇ ਜਾਣਾ ਹੈ, ਉਹਨਾਂ ਨੇ ਸ਼ਾਬਾਸ਼ ਖੱਟੀ ਹੈ।
ਖੱਟੀ ਆ ਨਾ ਯੋਧ ਵੀਰਾਂ ਨੇ, ਯੋਧਿਆਂ ਵੀਰਾਂ ਨੇ, ਸੂਰਵੀਰਾਂ ਨੇ, ਗੁਰੂ ਦੇ ਚਾਰੇ ਲਾਲਾਂ ਨੇ ਸ਼ਾਬਾਸ਼ ਖੱਟੀ ਨਾ ਸੰਸਾਰ ਦੀ। ਇਸੇ ਤਰ੍ਹਾਂ ਹੀ ਗੁਰੂ ਦੇ ਸਿੰਘ ਸਿੰਘਣੀਆਂ ਪਿਆਰੇ, ਪੁੱਤਰਾਂ ਨਾਲੋਂ ਵੀ ਪਿਆਰੇ ਸਿੰਘ। ਚਮਕੌਰ ਦੀ ਗੜ੍ਹੀ ਵਿੱਚ ਪੰਜ ਪਿਆਰੇ ਸਾਹਿਬਾਨਾਂ ਨੇ ਕਿਹਾ ਸੀ ਨਾ ਵੀ ਮਹਾਰਾਜ ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ। ਮਹਾਰਾਜ ਕਹਿੰਦੇ ਪੁੱਤਰਾਂ ਨਾਲੋਂ ਪਿਆਰੇ ਖਾਲਸੇ ਨੂੰ ਕਿਵੇਂ ਛੱਡ ਕੇ ਚਲਾ ਜਾਵਾਂ। ਫਿਰ ਪੰਥਕ ਗੁਰਮਤਾ ਕਰਕੇ ਪੰਜ ਪਿਆਰੇ ਸਾਹਿਬਾਨਾਂ ਨੇ ਬੇਨਤੀ ਕੀਤੀ ਵੀ ਮਹਾਰਾਜ ਤੁਹਾਨੂੰ ਖਾਲਸਾ ਬੇਨਤੀ ਕਰਦਾ ਹੈ, ਤੁਸੀਂ ਚਮਕੌਰ ਦੀ ਗੜ੍ਹੀ ਛੱਡੋ। ਮਹਾਰਾਜ ਨੇ ਪੁੱਤਰਾਂ ਨਾਲੋਂ ਪਿਆਰਾ ਖਾਲਸਾ ਸਮਝਿਆ, ਤੇ ਜੇ ਇਕੱਲੇ ਪੁੱਤਰ ਪਿਆਰੇ ਹੁੰਦੇ ਫਿਰ ਗੁਰੂ ਸਾਹਿਬ ਜੀਤ ਸਿੰਘ ਤੇ ਜੁਝਾਰ ਸਿੰਘ ਨੂੰ ਚਮਕੌਰ ਦੀ ਗੜ੍ਹੀ ਚੋਂ ਲੈ ਕੇ ਆ ਜਾਂਦੇ। ਚਲੋ ਦੂਜਾ ਤਾਂ ਛੋਟੇ ਤਾਂ ਵਿਛੜ ਗਏ ਸੀ ਨਾ ਸਰਸਾ ਨਦੀ ਤੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰ ਪੂਰੇ ਸਾਬਾਸ਼ ਚੱਲਣ ਜਾਣਿਆ। ਜਿਨ੍ਹਾਂ ਮਨੁੱਖਾਂ ਨੇ ਪੂਰੇ ਗੁਰੂ ਦੀ ਰਾਹੀਂ ਜਾਣ ਲਿਆ ਕਿ ਜਗਤ ਤੋਂ ਆਖਰ ਚਲੇ ਜਾਣਾ ਹੈ, ਉਹਨਾਂ ਨੇ ਸ਼ਾਬਾਸ਼ ਖੱਟੀ ਹੈ। ਕਿਉਂਕਿ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾ ਸਿੰਘ ਵੀ ਜਾਣਦੇ ਸੀ ਵੀ ਸੰਸਾਰ ਤੇ 70 ਜਾਂ 90 ਸਾਲ ਜੀ ਕੇ ਵੀ ਜਾਣਾ ਹੀ ਹੈ। ਹੁਣ 7 ਤੇ 9 ਸਾਲ ਕਰਕੇ ਸਰੀਰਕ ਕਰਕੇ ਸੰਸਾਰ ਤੋਂ ਗਏ ਨੇ, ਨਾਮ ਕਰਕੇ ਨਹੀਂ। ਨਾਮ ਸਦਾ ਸੰਸਾਰ ਵਿੱਚ ਹੈ, ਸਦਾ ਸੰਸਾਰ ਵਿੱਚ ਕਾਇਮ ਰਹਿਣਾ ਸੰਸਾਰ ਵਿੱਚ। ਵਾਹ। ਲਾਹਾ ਨਾਮ ਸੋ ਸਾਰ ਸ਼ਬਦ ਸਮਾਣਿਆ। ਰਹਾਉ। ਉਹਨਾਂ ਨੇ ਪ੍ਰਮਾਤਮਾ ਦਾ ਨਾਮ ਰੂਪ ਸ੍ਰੇਸ਼ਟ ਲਾਭ ਖੱਟ ਲਿਆ। ਉਹ ਗੁਰੂ ਦੇ ਸ਼ਬਦ ਦੀ ਰਾਹੀਂ ਪ੍ਰਮਾਤਮਾ ਦੇ ਨਾਮ ਵਿੱਚ ਲੀਨ ਹੋ ਰਹੇ, ਲੀਨ ਹੋਏ ਰਹੇ। ਰਹਾਉ। ਪੂਰਬ ਲਿਖੇ ਡੇ ਸੇ ਆਏ ਮਾਇਆ। ਹੇ ਮਾਂ, ਪੂਰਬਲੇ ਜਨਮ ਵਿੱਚ ਧੁਰੋਂ ਲਿਖੇ ਅਨੁਸਾਰ ਜਿਨ੍ਹਾਂ ਨੂੰ ਜ਼ਿੰਦਗੀ ਦੇ ਦਿਨ ਮਿਲਦੇ ਹਨ, ਉਹ ਜਗਤ ਵਿੱਚ ਆ ਜਾਂਦੇ ਹਨ, ਜੰਮ ਪੈਂਦੇ ਹਨ। ਚੱਲਣ ਅੱਜ ਕੇ ਕੱਲ੍ਹ ਧੁਰੋਂ ਫਰਮਾਇਆ। ਇਸੇ ਤਰ੍ਹਾਂ ਹੀ ਧੁਰੋਂ ਇਹ ਫਰਮਾਨ ਵੀ ਹੈ ਕਿ ਜਿੱਥੋਂ ਅੱਜ ਭਲਕ ਤੁਰ ਕੇ ਤੁਰ ਵੀ ਜਾਣਾ ਹੈ। ਇੱਥੋਂ ਵਾਹਿਗੁਰੂ, ਇੱਥੋਂ ਅੱਜ ਭਲਕ ਤੁਰ ਵੀ ਜਾਣਾ। ਪੜ੍ਹਦੇ ਆ ਨਾ ਸ਼ਬਦ ਆਪਾਂ, ਵਾਰੀ ਆਪੋ ਆਪਣੀ ਕੋਈ ਨਾ ਬੰਧੇ ਧੀਰ। ਜਦ ਵਾਰੀ ਆਈ ਜਾਣਾ ਵਾਰੀ ਅਨੁਸਾਰ।
ਵਿੱਤ ਕੋਈ ਬਣ ਜੇ। ਅੱਗੇ ਮਹਾਰਾਜ ਦੱਸਦੇ ਨੇ, ਬਿਰਥਾ ਜਨਮ ਤਿਨਾ ਜਿਨੀ ਨਾਮ ਵਿਸਾਰਿਆ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੇ ਜਗਤ ਵਿੱਚ ਆ ਕੇ ਪ੍ਰਮਾਤਮਾ ਦਾ ਨਾਮ ਭੁਲਾ ਦਿੱਤਾ, ਉਹਨਾਂ ਦਾ ਮਨੁੱਖਾ ਜਨਮ ਬੇਅਰਥ ਚਲਾ ਗਿਆ। ਜੂਏ ਖੇਲਣ ਜੱਗ ਕੇ ਇਹ ਮਨ ਹਾਰਿਆ। ਉਹਨਾਂ ਨੇ ਜਗਤ ਵਿੱਚ ਆ ਕੇ ਜੂਏ ਦੀ ਖੇਡ ਹੀ ਖੇਡੀ ਤੇ ਇਸ ਖੇਡ ਵਿੱਚ ਆਪਣਾ ਮਨ ਵਿਕਾਰਾਂ ਦੀ ਹੱਥੀਂ ਰਾਹ ਦਿੱਤਾ, ਹਾਰ ਦਿੱਤਾ, ਵਿਕਾਰਾਂ ਦੇ ਹੱਥੀਂ ਹਾਰ ਦਿੱਤਾ। ਜੀਵਨ ਮਰਨ ਸੁਖ ਹੋਏ ਜਿਨ੍ਹਾਂ ਗੁਰ ਪਾਇਆ। ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਨੂੰ ਗੁਰੂ ਮਿਲ ਪਿਆ, ਉਹਨਾਂ ਨੇ ਸਾਰੇ ਜੀਵਨ ਵਿੱਚ ਵੀ ਆਤਮਿਕ ਆਨੰਦ ਮਾਣਿਆ ਤੇ ਮਰਨ ਵਿੱਚ ਵੀ, ਮਰਨ ਵੇਲੇ ਵੀ ਸੁੱਖ ਹੀ ਪ੍ਰਤੀਤ ਕੀਤਾ, ਸੁੱਖ ਹੀ ਉਹਨਾਂ ਨੂੰ ਲੱਭਾ, ਸੁੱਖ ਹੀ। ਜਿੱਦੇ 30,000 ਸਿੰਘ ਸਿੰਘਣੀਆਂ ਤੇ ਬੱਚੇ ਸ਼ਹੀਦ ਹੋਏ ਨਾ, 30,000, ਉਦੋਂ ਜਦੋਂ ਸਿੰਘਾਂ ਨੇ ਸ਼ਾਮ ਵੇਲੇ ਅਰਦਾਸ ਕੀਤੀ ਵੀ ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦੀ ਮਿਹਰ ਕਿਰਪਾ ਸਦਕਾ ਇਹ ਚਾਰ ਪਹਿਰ ਦਿਨ ਸੁੱਖ ਨਾਲ ਬਤੀਤ ਹੋਇਆ। ਤੇ ਵਿੱਚ ਸੂਹੀਆ ਸੀ ਇੱਕ ਰਾਮ ਸਿੰਘ, ਰਾਮ ਸਿੰਘ ਬਣ ਕੇ ਸੂਹੀਆ ਵਿੱਚ ਨਾ ਰਹਿੰਦਾ ਸੀ ਸੂਹ ਲੈਣ ਵਾਸਤੇ, ਜਿਹਨੂੰ ਜਸੂਸ ਕਹਿੰਦੇ ਆ ਜਾਂ ਆਪਣੇ ਵਾਲੀ ਭਾਸ਼ਾ 'ਚ ਕਹਿ ਦਿੰਦੇ ਆ ਵੀ ਚੁਗਲਖੋਰ, ਵੀ ਇੱਧਰਲੀ ਗੱਲ ਸੁਣ ਕੇ ਉੱਧਰ ਕਰਨੀ, ਜਾ ਕੇ ਦੱਸਣੀ। ਚੁਗਲਖੋਰ ਹੀ ਲੜਾਈਆਂ ਕਰਾਉਂਦੇ ਹੁੰਦੇ ਆ, ਜੰਗ ਯੁੱਧ। ਰਾਮ ਸਿੰਘ ਬਣ ਕੇ ਜੋ ਸਿੰਘਾਂ ਦੇ ਵਿੱਚ ਸੂਹੀਆ ਸੀ, ਜਦੋਂ ਇਹ ਅਰਦਾਸ ਸੁਣੀ ਵੀ ਮਹਾਰਾਜ ਆਪ ਜੀ ਦੀ ਕਿਰਪਾ ਸਦਕਾ ਚਾਰ ਪਹਿਰ ਦਿਨ ਸੁੱਖ ਨਾਲ ਬਤੀਤ ਹੋਇਆ, ਤੇ ਉਹ ਤੋਂ ਰਿਹਾ ਨਹੀਂ ਗਿਆ। ਫਿਰ ਉਹ ਤੋਂ ਪੁੱਛ ਲਿਆ ਉਹਨੇ ਜਦੋਂ ਅਰਦਾਸ ਦੀ ਸਮਾਪਤੀ ਹੋਈ, ਬਈ ਸਿੰਘੋ, ਮਾਰੋ ਭਾਵੇਂ ਛੱਡੋ, ਹੈ ਮੈਂ ਸੂਹੀਆ ਮੁਗਲ ਫੌਜਾਂ ਦਾ, ਚੁਗਲਖੋਰ ਹਾਂ। ਚੁਗਲਖੋਰ ਕਹਿੰਦੇ ਆਪਾਂ ਇੱਥੇ। ਸੂਹੀਆ, ਸੂਹ ਲੈ ਕੇ ਉਧਰ ਗੱਲ ਦੱਸਣੀ। ਹੈ ਮੈਂ ਸੂਹੀਆ, ਪਰ ਹੁਣ ਮੈਂ ਸੱਚਮੁੱਚ ਕਹਿੰਦਾ ਮੈਂ ਅੰਮ੍ਰਿਤ ਛਕਣਾ ਵਾਂ। ਤੇ ਪਹਿਲਾਂ ਮੈਨੂੰ ਇਹ ਦੱਸਿਆ ਜਾਵੇ ਕਿ ਆਪਾਂ ਵਾਸਤੇ, ਸਿੱਖਾਂ ਵਾਸਤੇ ਅੱਜ 30,000 ਸਿੰਘ ਸਿੰਘਣੀਆਂ ਬੱਚੇ ਸ਼ਹੀਦ ਹੋਏ ਆ। ਜੇ ਅੱਜ ਵੀ ਦਿਨ ਸੁੱਖਾਂ ਨਾਲ ਬਤੀਤ ਹੋਇਆ, ਸੁੱਖਾਂ ਵਾਲਾ ਦਿਨ ਆ, ਤੇ ਦੁੱਖਾਂ ਵਾਲਾ ਦਿਨ ਵੀ ਹੁੰਦਾ ਕੋਈ?
ਫਿਰ ਸਿੰਘਾਂ ਨੇ ਦੱਸਿਆ ਵੀ ਹਾਂ ਵੀ ਅੱਜ ਸੂਹੀਆ, ਉਹ ਰਾਮ ਸਿੰਘ ਕਹਿੰਦਾ ਵੀ ਅੱਜ ਫਿਰ ਅੱਜ ਦੁੱਖ ਦਾ ਦਿਨ ਨਹੀਂ ਹੈ, 30,000 ਸਿੰਘ ਸੀ ਸ਼ਹੀਦ ਹੋਏ ਨੇ। ਉਹ ਕਹਿੰਦੇ ਵੀ ਅੱਜ ਦੁੱਖ ਦਾ ਦਿਨ ਨਹੀਂ ਹੈ। ਕਹਿੰਦੇ ਵੀ ਕਿਉਂ, ਇੰਨਾ ਤਾਂ ਨੁਕਸਾਨ ਹੋਇਆ ਕੌਮ ਦਾ। ਉਹ ਕਹਿੰਦੇ ਠੀਕ ਆ, ਸ਼ਹੀਦੀਆਂ ਹੋਈਆਂ, ਕੋਈ ਡੋਲਿਆ ਤਾਂ ਨਹੀਂ, ਕਿਸੇ ਨੇ ਈਨ ਕਬੂਲ ਤਾਂ ਨਹੀਂ ਕੀਤੀ ਉਹਨਾਂ ਦੀ, ਵੀ ਕਿਸੇ ਨੇ ਸਿੱਖੀ ਤਾਂ ਨਹੀਂ ਛੱਡੀ ਵੀ ਚਲੋ ਜੀ ਅਸੀਂ ਸਿੱਖੀ ਛੱਡੀ ਤੇ ਸਾਨੂੰ ਨਾ ਮਾਰਿਓ। ਕਹਿੰਦੇ ਫਿਰ ਦੁੱਖ ਦਾ ਦਿਨ ਉਦੋਂ ਹੁੰਦਾ ਕਹਿੰਦੇ ਜਦੋਂ ਸਿੱਖੀ ਸਿਧਾਂਤਾਂ ਤੋਂ ਤਿਲਕ ਕੇ ਦੁਸ਼ਮਣਾਂ ਦੀ ਝੋਲੀ ਪੈਂਦੇ ਨੇ ਜਾ ਕੇ, ਉਹਨਾਂ ਦੇ ਬਣ ਜਾਂਦੇ ਨੇ, ਜਦੋਂ ਦਗਾ ਕਮਾਉਂਦੇ ਨੇ, ਜਿਹਨੂੰ ਗਦਾਰੀ ਕਹਿੰਦੇ ਆ, ਜਦੋਂ ਗਦਾਰੀ ਕਰਦੇ ਨੇ ਸਿੱਖ, ਉਦੋਂ ਦੁੱਖ ਦਾ ਦਿਨ ਹੁੰਦਾ। ਮਹਾਰਾਜ ਕਹਿੰਦੇ ਨਾ, ਇੱਥੋਂ ਗੱਲ ਵਿੱਚੋਂ ਆ ਗਈ ਜੀ ਇਤਿਹਾਸਕ ਗੱਲ, ਆਪਾਂ ਪਹਿਲਾਂ ਵੀ ਕਰੀ ਆ ਸ਼ੁਰੂ ਤੇ, ਮਹਾਰਾਜ ਦੀ ਕਿਰਪਾ ਨਾਲ ਹੁਣ ਵੀ ਇਤਿਹਾਸਕ ਗੱਲ ਆ ਗਈ। ਜੀਵਨ ਮਰਨ ਸੁਖ ਹੋਏ ਜਿਨ੍ਹਾਂ ਗੁਰ ਪਾਇਆ, ਜਿਨ੍ਹਾਂ ਨੇ ਭਾਈ ਗੁਰੂ ਦੀ ਪ੍ਰਾਪਤੀ ਕੀਤੀ ਆ, ਉਹਨਾਂ ਨੂੰ ਜੀਵਨ ਵਿੱਚ ਵੀ ਤੇ ਮਰਨ ਵਿੱਚ ਵੀ ਸੁੱਖ ਹੀ ਪ੍ਰਾਪਤ ਹੈ। ਇਸ ਪੰਕਤੀ ਚੋਂ ਉਹ ਇਤਿਹਾਸਕ ਗੱਲ ਯਾਦ ਆ ਗਈ। ਜੀਵਨ ਮਰਨ ਸੁਖ ਹੋਏ, ਉਹਨਾਂ ਨੂੰ ਜੀਣ ਵਿੱਚ ਵੀ ਸੁੱਖ ਤੇ ਮਰਨ ਵਿੱਚ ਵੀ ਸੁੱਖ ਆ ਗੁਰੂ ਦੇ ਪਿਆਰਿਆਂ ਨੂੰ, ਜੋ ਚਾਰ ਪਹਿਰ ਦਿਨ ਸੁੱਖ ਨਾਲ ਬਤੀਤ ਹੋਇਆ ਹੈ। ਜੋ ਅਰਦਾਸ ਵਿੱਚ ਪਹਿਰਾ ਪੜ੍ਹਦੇ ਹਾਂ ਆਪਾਂ, ਇਹ ਕਿੰਨਾਂ ਨੂੰ ਅਵਸਥਾ ਪ੍ਰਾਪਤ ਹੁੰਦੀ ਆ? ਜੀਵਨ ਮਰਨ ਸੁਖ ਹੋਏ ਜਿਨ੍ਹਾਂ ਗੁਰ ਪਾਇਆ, ਜਿਨ੍ਹਾਂ ਨੇ ਗੁਰੂ ਪ੍ਰਾਪਤ ਕੀਤਾ ਭਾਈ। ਜਿਨ੍ਹਾਂ ਮਨੁੱਖਾਂ ਨੂੰ ਗੁਰੂ ਮਿਲ ਪਿਆ, ਉਹਨਾਂ ਨੇ ਸਾਰੇ ਜੀਵਨ ਵਿੱਚ ਵੀ ਆਤਮਿਕ ਆਨੰਦ ਮਾਣਿਆ ਤੇ ਮਰਨ ਵਿੱਚ ਵੀ, ਮਰਨ ਵੇਲੇ ਵੀ ਸੁੱਖ ਹੀ ਪ੍ਰਤੀਤ ਕੀਤਾ। ਵਾਹ ਵਾਹ ਮਾਲਕਾ, ਧੰਨ ਤੇਰੀ ਸਿੱਖੀ। ਨਾਨਕ ਸੱਚੇ ਸੱਚ ਸੱਚ ਸਮਾਇਆ। ਸੱਚੇ ਦਾ ਮਤਲਬ ਸਦਾ ਥਿਰ ਪ੍ਰਭੂ ਦਾ ਰੂਪ, ਸੱਚ ਸਦਾ ਥਿਰ ਰਹਿਣ ਵਾਲੇ ਪ੍ਰਭੂ ਵਿੱਚ। ਮਹਾਰਾਜ ਨੇ ਦੱਸਿਆ ਕਿਉਂਕਿ ਹੇ ਨਾਨਕ, ਉਹ ਮਨੁੱਖ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਵਿੱਚ ਹੀ ਸਦਾ ਲੀਨ ਰਹੇ ਅਤੇ ਸਦਾ ਥਿਰ ਪ੍ਰਭੂ ਦਾ ਰੂਪ ਬਣੇ ਰਹੇ, ਸਦਾ ਥਿਰ ਪ੍ਰਭੂ ਨਾਲ ਇੱਕ ਮਿੱਕ ਹੋਏ ਰਹੇ। ਇਹ ਅਵਸਥਾ ਬਣਦੀ ਹੈ ਨਾਮ ਬਾਣੀ ਨਾਲ ਜੁੜਿਆਂ ਦੀ। ਆਸਾ ਮਹੱਲਾ ਚੌਥਾ। ਜਨਮ ਪਦਾਰਥ ਪਾਏ ਨਾਮ ਧਿਆਇਆ। ਮਹਾਰਾਜ ਕਹਿੰਦੇ ਹੇ ਭਾਈ, ਜਿਨ੍ਹਾਂ ਮਨੁੱਖਾਂ ਨੇ ਕੀਮਤੀ ਮਨੁੱਖਾ ਜਨਮ ਹਾਸਲ ਕਰਕੇ ਪ੍ਰਮਾਤਮਾ ਦਾ ਨਾਮ ਸਿਮਰਿਆ, ਫਿਰ ਗੁਰ ਪ੍ਰਸਾਦੀ ਬੁੱਝ ਸੱਚ ਸਮਾਇਆ। ਗੁਰੂ ਦੀ ਕਿਰਪਾ ਨਾਲ ਉਹ ਮਨੁੱਖਾ ਜਨਮ ਦੀ ਕਦਰ ਸਮਝ ਕੇ ਸਦਾ ਥਿਰ ਪ੍ਰਭੂ ਵਿੱਚ ਲੀਨ ਹੋਏ ਰਹਿੰਦੇ ਹਨ ਤੇ ਹੋ ਗਏ। ਮਨੁੱਖਾ ਜਨਮ ਇੱਕ ਕੋਈ ਦੁਨਿਆਵੀ ਮਨੋਰਥਾਂ ਵਾਸਤੇ ਨਹੀਂ ਹੈ। ਦੁਨਿਆਵੀ ਤਾਂ ਸਰੀਰਕ ਲੋੜਾਂ ਨੇ, ਸੋਹਣੇ ਕੱਪੜੇ ਵੀ ਚਾਹੀਦੇ ਨੇ, ਘਰ ਵੀ ਚਾਹੀਦਾ ਰਹਿਣ ਵਾਸਤੇ, ਆਉਣ ਜਾਣ ਨੂੰ ਸਾਧਨ ਵੀ ਚਾਹੀਦੇ ਨੇ, ਸੁੱਖ ਜਿਹੜੀਆਂ ਸਹੂਲਤਾਂ, ਉਹ ਸਹੂਲਤਾਂ ਨੇ ਸਰੀਰਕ, ਤੇ ਸੁੱਖ ਆ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਭਾਈ। ਮਹਾਰਾਜ ਨੇ ਇੱਥੇ ਦੱਸਿਆ, ਗੁਰੂ ਦੀ ਕਿਰਪਾ ਨਾਲ ਉਹ ਮਨੁੱਖਾ ਜਨਮ ਦੀ ਕਦਰ ਸਮਝ ਕੇ ਸਦਾ ਥਿਰ ਪ੍ਰਭੂ ਵਿੱਚ ਲੀਨ ਹੋਏ ਗਏ, ਲੀਨ ਹੋ ਗਏ। ਜਿਨ ਧੁਰ ਲਿਖਿਆ ਲੇਖ ਤਿਨੀ ਨਾਮ ਕਮਾਇਆ। ਹੇ ਭਾਈ, ਉਹਨਾਂ ਮਨੁੱਖਾਂ ਨੇ ਹੀ ਪਰਮਾਤਮਾ ਦੇ ਨਾਮ ਸਿਮਰਨ ਦਾ ਕਮਾਈ, ਨਾਮ ਪਰਮਾਤਮਾ ਦੇ ਨਾਮ ਸਿਮਰਨ ਦੀ ਕਮਾਈ ਕੀਤੀ ਹੈ, ਜਿਨ੍ਹਾਂ ਦੇ ਮੱਥੇ ਉੱਤੇ ਧੁਰ ਦਰਗਾਹ ਤੋਂ ਇਹ ਕਮਾਈ ਕਰਨ ਦਾ ਲੇਖ ਲਿਖਿਆ ਹੋਇਆ ਹੈ, ਜਿਨ੍ਹਾਂ ਦੇ ਅੰਦਰ ਸਿਮਰਨ ਕਰਨ ਦੇ ਸੰਸਕਾਰ ਮੌਜੂਦ ਹਨ। ਦਰ ਸੱਚੇ ਸਚਿਆਰ ਮਹਿਲ ਬੁਲਾਇਆ। ਉਹ ਮਨੁੱਖ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੇ ਦਰ ਤੇ ਸੁਰਖਰੂ ਹੁੰਦੇ ਹਨ। ਉਹਨਾਂ ਨੂੰ ਪਰਮਾਤਮਾ ਦੀ ਹਜ਼ੂਰੀ ਵਿੱਚ ਸੱਦਿਆ ਜਾਂਦਾ ਹੈ, ਆਦਰ ਮਿਲਦਾ ਹੈ। ਅੰਤਰ ਨਾਮ ਨਿਧਾਨ ਗੁਰਮੁਖ ਪਾਈਏ, ਅਨਦਿਨ ਨਾਮ ਧਿਆਏ ਹਰ ਗੁਣ ਗਾਈਏ। ਮਹਾਰਾਜ ਕਹਿੰਦੇ ਨਾਮ ਖਜ਼ਾਨਾ ਹਰੇਕ ਮਨੁੱਖ ਦੇ ਅੰਦਰ ਮੌਜੂਦ ਹੈ, ਪਰ ਇਹ ਲੱਭਦਾ ਹੈ ਗੁਰੂ ਦੀ ਸ਼ਰਨ ਪਿਆਂ। ਅਨਦਿਨ ਨਾਮ ਧਿਆਏ ਹਰ ਗੁਣ ਗਾਈਏ। ਇਸ ਵਾਸਤੇ ਹਰ ਰੋਜ਼ ਪਰਮਾਤਮਾ ਦਾ ਨਾਮ ਸਿਮਰ ਕੇ ਆਓ, ਗੁਰੂ ਦੀ ਰਾਹੀਂ ਪਰਮਾਤਮਾ ਦੇ ਗੁਣ ਗਾਉਂਦੇ ਰਹੀਏ। ਅੰਤਰ ਵਸਤ ਅਨੇਕ ਮਨਮੁਖ ਨਹੀਂ ਪਾਈਏ। ਹੇ ਭਾਈ, ਨਾਮ ਪਦਾਰਥ ਹਰੇਕ ਦੇ ਅੰਦਰ ਹੈ, ਪਰਮਾਤਮਾ ਵਾਲੇ ਅਨੇਕਾਂ ਗੁਣ ਹਰੇਕ ਦੇ ਅੰਦਰ ਹਨ, ਪਰ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਕੁਝ ਵੀ ਨਹੀਂ ਲੱਭਦਾ। ਆਪਦੇ ਮਨ ਦੇ ਪਿੱਛੇ ਤੁਰਨ ਵਾਲੇ ਨੂੰ ਨਹੀਂ ਕੁਝ ਲੱਭਦਾ। ਹਉਮੈ ਗਰਭੇ ਗਰਭ ਆਪ ਖੁਆਈਏ। ਮਹਾਰਾਜ ਕਹਿੰਦੇ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਆਪਣੀ ਹਉਮੈ ਦੇ ਕਾਰਨ ਆਪਣੀ ਸੂਝ-ਬੂਝ ਦਾ ਹੀ ਹੰਕਾਰ ਕਰਦਾ ਰਹਿੰਦਾ ਹੈ ਤੇ ਇਸ ਤਰ੍ਹਾਂ ਆਪ ਹੀ ਪਰਮਾਤਮਾ ਤੋਂ ਵਿਛੜਿਆ ਰਹਿੰਦਾ ਹੈ। ਨਾਨਕ ਆਪੇ ਆਪ ਆਪ ਖੁਆਈਏ। ਮਹਾਰਾਜ ਕਹਿੰਦੇ ਹੇ ਨਾਨਕ, ਮਨਮੁਖ ਮਨੁੱਖ ਸਦਾ ਆਪ ਹੀ ਆਪਣੀ ਹੀ ਮਨਮੁਖਤਾ ਦੇ ਕਾਰਨ ਪਰਮਾਤਮਾ ਤੋਂ ਵਿਛੜਿਆ ਰਹਿੰਦਾ ਹੈ। ਗੁਰਮਤਿ ਮਨ ਪਰਗਾਸ ਸੱਚਾ ਪਾਈਏ। ਮਹਾਰਾਜ ਕਹਿੰਦੇ ਗੁਰੂ ਦੀ ਮੱਤ ਤੇ ਤੁਰਿਆਂ ਮਨ ਵਿੱਚ ਚਾਨਣ ਹੋ ਜਾਂਦਾ ਹੈ ਤੇ ਸਦਾ ਥਿਰ ਰਹਿਣ ਵਾਲਾ ਪਰਮਾਤਮਾ ਮਿਲ ਪੈਂਦਾ ਹੈ। ਰਾਗ ਆਸਾਵਰੀ ਮਹੱਲਾ ਘਰ 16ਵਾਂ। ਰਾਗ ਆਸਾਵਰੀ ਘਰ 16ਵਾਂ ਕੇ ਦੋ ਮਹੱਲਾ ਚੌਥਾ ਸੁਦੰਗ। ਮਹਾਰਾਜ ਕਹਿੰਦੇ ਰਾਗ ਆਸਾਵਰੀ ਘਰ ਵਿੱਚ, ਘਰ 16ਵੇਂ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ ਸੌਗੰਧ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਹਉ ਅਨਦਿਨ ਹਰ ਨਾਮ ਕੀਰਤਨ ਕਰੋ, ਸਤਿਗੁਰ ਮੋਕੋ ਹਰ ਨਾਮ ਬਤਾਇਆ। ਹਉ ਹਰ ਬਿਨ ਖਿਨ ਪਲ ਰਹਿ ਨਾ ਸਕੂੰ। ਹੇ ਭਾਈ, ਮੈਂ ਹਰ ਵੇਲੇ ਪ੍ਰਮਾਤਮਾ ਦਾ ਨਾਮ ਜਪਦਾ ਹਾਂ, ਮੈਂ ਹਰ ਵੇਲੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ ਹਾਂ। ਜਦੋਂ ਦੀ ਗੁਰੂ ਨੇ ਮੈਨੂੰ ਪ੍ਰਮਾਤਮਾ ਦੇ ਨਾਮ ਦੀ ਦੱਸ ਪਾਈ ਹੈ, ਤਦੋਂ ਤੋਂ ਮੈਂ ਪ੍ਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਇੱਕ ਘੜੀ ਪਲ ਵੀ ਨਹੀਂ ਰਹਿ ਸਕਦਾ। ਰਹਾਉ। ਹਉਮੈ ਸਰਵਣ ਸਿਮਰਨ ਹਰ ਕੀਰਤਨ, ਹਉ ਹਰ ਬਿਨ ਰਹਿ ਨਾ ਸਕੂੰ ਹਉ ਇੱਕ ਖਿਨ। ਹਮਰੇ ਵਾਹਿਗੁਰੂ ਵਾਹਿਗੁਰੂ, ਹਮਰੇ ਸਰਵਣ ਸਿਮਰਨ ਹਰ ਕੀਰਤਨ, ਹਉ ਹਰ ਬਿਨ ਰਹਿ ਨਾ ਸਕੂੰ ਹਉ ਇੱਕ ਖਿਨ। ਹੇ ਭਾਈ, ਮੇਰੇ ਪਾਸ ਪ੍ਰਮਾਤਮਾ ਦੀ ਸਿਫਤ ਸਲਾਹ ਸੁਣਨੀ ਤੇ ਪ੍ਰਮਾਤਮਾ ਦਾ ਨਾਮ ਜਪਣਾ ਹੀ ਰਾਸ ਪੂੰਜੀ ਹੈ। ਪ੍ਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਮੈਂ ਇੱਕ ਪਲ ਵੀ ਨਹੀਂ ਰਹਿ ਸਕਦਾ। ਗੁਰੂ ਮਹਾਰਾਜ ਸਮਝਾਉਂਦੇ ਨੇ, ਆਪਣੀ ਵੀ ਕਿਤੇ ਬਿਰਤੀ ਬਣ ਜੇ ਇਹ ਤੇ ਪ੍ਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਮੇਰਾ ਇੱਕ ਸਾਹ ਵੀ ਬੇਅਰਥਾ ਨਾ ਜਾਵੇ। ਅੱਗੇ ਮਹਾਰਾਜ ਨੇ ਦੱਸਿਆ, ਜੈਸੇ ਹੰਸ ਸਰਬਰ ਬਿਨ ਰਹਿ ਨਾ ਸਕੇ, ਤੈਸੇ ਹਰ ਜਨ ਕਿਉ ਰਹੇ ਹਰ ਸੇਵਾ ਬਿਨ। ਮਹਾਰਾਜ ਕਹਿੰਦੇ ਜਿਵੇਂ ਹੰਸ ਸਰੋਵਰ ਤੋਂ ਬਿਨਾਂ ਨਹੀਂ ਰਹਿ ਸਕਦਾ ਨਾ, ਤਿਵੇਂ ਪਰਮਾਤਮਾ ਦਾ ਭਗਤ ਪਰਮਾਤਮਾ ਦੀ ਸੇਵਾ ਭਗਤੀ ਤੋਂ ਬਿਨਾਂ ਨਹੀਂ ਰਹਿ ਸਕਦਾ।
ਕਿਨਹੂ ਪ੍ਰੀਤ ਲਾਈ ਦੂਜਾ ਭਉ ਰਿਦ ਧਾਰ, ਕਿਨਹੂ ਪ੍ਰੀਤ ਲਾਈ ਮੋਹ ਅਪਮਾਨ। ਹੇ ਭਾਈ, ਕਿਸੇ ਮਨੁੱਖ ਨੇ ਮਾਇਆ ਦਾ ਪਿਆਰ ਹਿਰਦੇ ਵਿੱਚ ਟਿਕਾ ਕੇ ਮਾਇਆ ਨਾਲ ਪ੍ਰੀਤ ਜੋੜੀ ਹੋਈ ਹੈ। ਕਿਸੇ ਨੇ ਮੋਹ ਤੇ ਹੰਕਾਰ ਨਾਲ ਪ੍ਰੀਤ ਜੋੜੀ ਹੋਈ ਹੈ। ਹਰ ਜਨ ਪ੍ਰੀਤ ਲਾਈ ਹਰ ਨਿਰਬਾਨ ਪਦ, ਨਾਨਕ ਸਿਮਰਤ ਹਰ ਹਰ ਭਗਵਾਨ। ਨਿਰਵਾਣ ਪਦ ਵਾਸਨਾ ਰਹਿਤ ਅਵਸਥਾ। ਨਿਰਵਾਣ ਪਦ ਦਾ ਮਤਲਬ ਹੈ ਵਾਸਨਾ ਰਹਿਤ ਅਵਸਥਾ। ਵੀ ਅਵਸਥਾ ਇਹੋ ਜਿਹੀ ਬਣੀ ਹੋਈ ਆ, ਵਾਸਨਾ ਰਹਿਤ ਆ, ਕਿਸੇ ਵੀ ਕਿਸਮ ਦੀ ਵਾਸਨਾ ਨਹੀਂ ਮਨੁੱਖ ਨੂੰ, ਭੈਣ ਆ ਚਾਹੇ ਭਾਈ ਆ। ਵਾਸਨਾ ਰਹਿਤ ਅਵਸਥਾ ਬਣਦੀ ਆ ਨਾ ਜਦੋਂ ਮਨੁੱਖ ਦੀ, ਫੇਰ ਨਾ ਪਰਮਾਤਮਾ ਦੇ ਭਗਤਾਂ ਨੇ ਪਰਮਾਤਮਾ ਨਾਲ ਪ੍ਰੀਤ ਲਾਈ ਹੋਈ ਹੈ, ਉਹ ਸਦਾ ਵਾਸਨਾ ਰਹਿਤ ਅਵਸਥਾ ਮਾਣਦੇ ਹਨ। ਉਹ ਸਦਾ ਹਰ ਭਗਵਾਨ ਨੂੰ ਸਿਮਰਦੇ ਰਹਿੰਦੇ ਹਨ, ਸਦਾ ਹੀ।